ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮੂਲ ਮੰਤਰ ਬਾਰ-ਬਾਰ ਛੋਟੇ ਰੂਪ ਵਿੱਚ, ਵੱਡੇ ਰੂਪ ਵਿੱਚ, ਇੱਕ ਓੰਕਾਰ ਤੋਂ ਆਰੰਭ ਹੁੰਦਾ ਹੈ, ਗੁਰ ਪ੍ਰਸਾਦ ਤੇ ਸਮਾਪਤ ਹੁੰਦਾ। ਜਿਹੜੀ ਸ਼੍ਰੇਣੀ, ਜਿਹੜਾ ਤਬਕਾ ਕਹਿੰਦਾ ਨਹੀਂ, ਇਸ ਤੋਂ ਅੱਗੇ ਜਾਂਦਾ ਹੈ ਮੂਲ ਮੰਤਰ, ਤਾਂ ਫਿਰ ਕਹਿਣਾ ਪਏਗਾ ਗੁਰਬਾਣੀ ਦਾ ਬੋਧ ਨਹੀਂ ਹੈ, ਗ੍ਰਾਮਰ ਦੀ ਸਮਝ ਨਹੀਂ ਹੈ, ਸ਼ੈਲੀ ਦਾ ਬੋਧ ਨਹੀਂ। ਕਿਉਂਕਿ ਅੱਗੇ ਆ ਜਾਂਦਾ ਹੈ ਜਪ, ਉਹ ਵੀ ਇੱਕੋ ਹੀ ਜਗ੍ਹਾ ਪਹਿਲੀ ਬਾਣੀ 'ਚ। ਉਹਦੇ ਪਹਿਲੇ ਦੋ ਡੰਡੀਆਂ ਨੇ, ਬਾਅਦ ਦੇ ਦੋ ਡੰਡੀਆਂ ਨੇ। ਪਹਿਲੇ ਦੋ ਡੰਡੀਆਂ ਇਸ ਵਾਸਤੇ ਨੇ ਕਿ ਜਪ ਦਾ ਸੰਬੰਧ ਕਿਧਰੇ ਪ੍ਰਸਾਦ ਨਾਲ ਨਾ ਜੋੜਿਆ ਜਾਏ। ਬਾਅਦ ਵਿੱਚ ਦੋ ਡੰਡੀਆਂ ਇਸ ਵਾਸਤੇ ਨੇ ਕਿ ਥੱਲੇ ਜੋ ਗੁਰਬਾਣੀ ਚੱਲਣੀ ਹੈ ਉਹਦਾ ਹਿੱਸਾ ਨਾ ਮੰਨ ਲਿਆ ਜਾਏ, ਇਹ ਉਸ ਦਾ ਨਾਮ ਹੈ। ਜੋ ਥੱਲੇ ਬਾਣੀ ਚੱਲਣੀ ਹੈ, ਆਦ ਸੱਚ ਜੁਗਾਦ ਸੱਚ, ਇਹ ਉਹਦਾ ਨਾਮ ਹੈ। ਜੈਸੇ ਸੁਖਮਨੀ ਬਾਣੀ ਦਾ ਨਾਮ ਹੈ, ਸੁਖਮਨੀ ਸਾਹਿਬ ਅਸੀਂ ਕਹਿੰਦੇ ਹਾਂ। ਜਪ ਬਾਣੀ ਦਾ ਨਾਮ ਹੈ, ਜਪਜੀ ਸਾਹਿਬ ਅਸੀਂ ਕਹਿੰਦੇ ਹਾਂ। ਜਦ ਨਾਂ ਹੀ ਰੱਖਿਆ ਜਪਜੀ ਸਾਹਿਬ, ਸਾਰਿਆਂ ਦੀ ਜ਼ਬਾਨ ਤੇ ਹੈ ਜਪਜੀ ਸਾਹਿਬ, ਤੇ ਤੇ ਨਾਮ ਹੈ। ਮੂਲ ਮੰਤਰ ਪ੍ਰਸਾਦ ਤੇ ਸਮਾਪਤ ਹੋ ਨਾ ਸਮਝੀ ਹੋਵੇਗੀ ਜੋ ਮੂਲ ਮੰਤਰ ਨੂੰ ਕੁਝ।